ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਓ। ਹਾਂਜੀ, ਬਹੁਤ ਨੇੜੇ ਆ ਰਹੀ ਆ ਚੌਦਾਂ ਫਰਵਰੀ। ਵੀਡੀਓ ਆਪਾਂ ਇਸ ਕਰਕੇ ਪਹਿਲਾਂ ਪਾਈ ਹੈ ਕਿਉਂਕਿ ਫਿਰ ਕਈਆਂ ਤੱਕ ਪਹੁੰਚਦੀ ਨਹੀਂ ਹੈਗੀ। ਚੌਦਾਂ ਫਰਵਰੀ ਦਾ ਦਿਨ ਬਹੁਤ ਹੀ ਮਹੱਤਵਪੂਰਨ ਦਿਨ ਹੈ। ਅਗਰ ਤੁਸੀਂ ਚੌਦਾਂ ਫਰਵਰੀ ਵਾਲੇ ਦਿਨ ਇਹ ਦਿਨ ਕਰ ਲਿਆ, ਛੋਟਾ ਜਿਹਾ ਕੰਮ, ਤੁਹਾਡੇ ਘਰ ਦੀ ਸਮੱਸਿਆ, ਲੰਬੀ ਬਿਮਾਰੀ ਤੋਂ ਛੁਟਕਾਰਾ, ਕਿ ਸਾਲ 'ਚ ਇੱਕ ਵਾਰ ਇਹ ਦਿਨ ਆਉਂਦਾ, ਜਾਂ ਫਿਰ ਘਰ ਦੇ ਵਿੱਚ ਪੈਸਿਆਂ ਤੋਂ ਤੰਗੀ, ਜਾਂ ਲੜਕਾ ਲੜਕੀ ਦੀ ਸ਼ਾਦੀ ਨਹੀਂ ਹੋ ਰਹੀ, ਜਾਂ ਫਿਰ ਸਮਝ ਲਓ ਬੱਚਾ ਪੜ੍ਹ ਲਿਖ ਗਿਆ, ਉਹਨੂੰ ਨੌਕਰੀ ਨਹੀਂ ਮਿਲ ਰਹੀ, ਕੋਈ ਘਰ ਦੇ ਵਿੱਚ ਹੋਰ ਸਮੱਸਿਆ, ਮਕਾਨ ਨਹੀਂ ਬਣ ਰਿਹਾ ਤੁਹਾਡਾ, ਤੁਸੀਂ ਗੱਡੀ ਲੈਣ ਦਾ ਇਰਾਦਾ ਕੀਤਾ, ਉਹ ਨਹੀਂ ਲੈ ਹੁੰਦੀ, ਬੱਚਿਆਂ ਨੂੰ ਅੱਗੇ ਪੜ੍ਹਾਉਣਾ ਚਾਹੁੰਦੇ ਹੋ, ਉਹ ਪੜ੍ਹਾਈ ਨਹੀਂ ਹੋ ਰਹੀ। ਕੋ ਇਸ ਦਿਨ ਨਾਲ ਨਾਲ ਲੱਛਮੀ ਵੀ ਆ, ਦੋ ਚੀਜ਼ਾਂ ਨੇ ਇਹ। ਸ਼ਿਵ ਭਗਵਾਨ ਔਰ ਪਾਰਵਤੀ ਦਾ ਇਸ ਦਿਨ ਮੇਲ ਹੁੰਦਾ। ਜਦੋਂ ਕਿਸੇ ਦੋ ਚੀਜ਼ਾਂ ਦਾ ਮੇਲ ਹੁੰਦਾ, ਸੁਹਾਗਾ ਬਣਦਾ, ਬਹੁਤ ਹੀ ਮਹੱਤਵਪੂਰਨ ਇੱਕ ਚੀਜ਼ ਬਣ ਜਾਂਦੀ ਹੈ, ਜਾਣੀ ਜਿਹਨੂੰ ਆਪਾਂ ਸਹਿਯੋਗ ਸੁਹਾਗਾ ਕਹਿ ਦਿੰਦੇ ਨੇ ਕਈ ਲੋਕੀ, ਵੀ ਇਹਦੇ ਵਿੱਚ ਬਹੁਤ ਗੱਲਾਂ ਦੇ ਫਾਇਦੇ ਹੁੰਦੇ ਨੇ। ਹਰ ਇੱਕ ਚੀਜ਼ ਦਾ ਕਹਿੰਦੇ ਨੇ ਸੁਹਾਗ ਹੁੰਦਾ ਵਾ, ਇਹ ਸੁਹਾਗ ਹੁੰਦਾ ਜਾਂ ਯੋਗ ਕਹਿੰਦੇ ਨੇ ਕਈ ਲੋਕ, ਹੈ ਕਿ ਨਹੀਂ? ਕਿਤੇ ਕੁਛ ਕਹਿੰਦੇ ਨੇ, ਕਿਤੇ ਕੁਛ ਕਹਿੰਦੇ ਨੇ। ਮਹੱਤਵਪੂਰਨ ਯੋਗ ਲੱਗ ਰਿਹਾ ਚੌਦਾਂ ਫਰਵਰੀ ਦਿਨ ਸ਼ਨੀਵਾਰ। ਤੁਸੀਂ ਜੇ ਇਹ ਕੰਮ ਕਰ ਲਿਆ, ਤੁਹਾਡੇ ਉੱਤੇ ਸੋਨੇ ਤੇ ਸੁਹਾਗੇ ਵਾਲੀ ਗੱਲ, ਧਨ ਦੇ ਆਉਣ ਦੇ ਰਸਤੇ ਖੁੱਲਣਗੇ, ਗਰੀਬੀ ਕੱਟੀ ਜਾਊਗੀ। ਜਿਵੇਂ ਸਮਝ ਲਓ ਵੀ ਬਹੁਤ ਢੇਰ ਸਾਰੀਆਂ ਪ੍ਰੋਬਲਮਾਂ, ਕਿਸੇ ਵੀ ਕਿਸਮ ਦੀ ਪ੍ਰੋਬਲਮ, ਬੱਚੇ ਦੀ ਸ਼ਾਦੀ ਨਹੀਂ ਹੋ ਰਹੀ ਜਾਂ ਲੜਕੀ ਦੀ ਸ਼ਾਦੀ ਨਹੀਂ ਹੋ ਰਹੀ ਜਾਂ ਕੋਈ ਹੋਰ ਸਮੱਸਿਆ, ਜਾਂ ਫਿਰ ਘਰ ਦੇ ਵਿੱਚ ਕਲੇਸ਼, ਬਿਨਾਂ ਵਜ੍ਹਾ ਤੇ ਕਲੇਸ਼ ਹਰ ਦਿਹਾੜੀ, ਜੇ ਤੁਸੀਂ ਇਹ ਕੰਮ ਕਰ ਲਿਆ, ਤੁਹਾਡਾ ਘਰ ਦੇ ਵਿੱਚ ਪਹਿਲੇ ਦਿਨ ਤੋਂ ਹੀ ਸ਼ਾਂਤੀ ਆਉਣੀ ਸ਼ੁਰੂ ਹੋ ਜੂਗੀ। ਕਰਨਾ ਕੀ ਹੈ, ਕੋਈ ਜ਼ਿਆਦਾ ਵੱਡਾ ਕੰਮ ਨਹੀਂ। ਪਹਿਲਾਂ ਤਾਂ ਤੁਸੀਂ ਚੌਦਾਂ ਫਰਵਰੀ ਦਿਨ ਸ਼ਨੀਵਾਰ ਵਾਲੇ ਦਿਨ ਨਹਾ ਧੋ ਕੇ ਸ਼ਿਵ ਭਗਵਾਨ ਦੇ ਮੰਦਰ ਜਾਣਾ। ਉੱਥੇ ਤੁਸੀਂ ਮਾਤਾ ਪਾਰਵਤੀ ਦਾ ਜੋ ਵੀ ਸ਼ਿੰਗਾਰ ਹੁੰਦਾ, ਸੰਧੂਰ ਤੋਂ ਲੈ ਕੇ ਨੇਲ ਪਾਲਿਸ਼, ਚੂੜੀਆਂ, ਇੱਕ ਲਾਲ ਰੰਗ ਦੀ ਚੁੰਨੀ ਜਾਂ ਫਿਰ ਪੀਲੇ ਰੰਗ ਦੀ ਚੁੰਨੀ, ਜਾਂ ਲਾਲ ਰੰਗ ਦੀ ਜਾਂ ਫਿਰ ਪੀਲੇ ਰੰਗ ਦੀ, ਜਾਂ ਹੋ ਸਕੇ ਛੋਟੀ ਜਿਹੀ ਸਾੜੀ ਬਣਵਾ ਲਿਓ। ਸਾੜੀ ਇਹੋ ਜਿਹੀ ਹੋਣੀ ਚਾਹੀਦੀ ਆ, ਮਤਲਬ ਜਿਹੜੀ ਚਮਕਦਾਰ, ਬਹੁਤ ਸੋਹਣੀ। ਇੱਕ ਛੋਟੀ ਜਿਹੀ ਇੱਤਰ ਦੀ ਸ਼ੀਸ਼ੀ ਲਿਜਾਣੀ ਨਾ ਭੁੱਲਿਓ। ਉਹ ਇੱਤਰ ਦੀ ਸ਼ੀਸ਼ੀ ਤੁਸੀਂ ਉੱਥੇ ਰੱਖ ਕੇ ਵਾਪਸ, ਜਿਹੜਾ ਤੁਸੀਂ ਲੈ ਕੇ ਜਾਣਾ ਸੁਹਾਗ ਦਾ ਸ਼ਿੰਗਾਰ, ਉਹ ਕਿਸੇ ਡੱਬੇ ਵਿੱਚ ਛੋਟੇ ਜਿਹੇ ਜਾਂ ਪਲਾਸਟਿਕ ਦੇ ਜਾਂ ਫਿਰ ਕਿਸੇ ਗੱਤੇ 'ਚ, ਉਹਨੂੰ ਮਤਲਬ ਜੇ ਗੱਤੇ ਦਾ ਡੱਬਾ ਤੁਸੀਂ ਲਿਆ, ਉਹਨੂੰ ਸ਼ਿੰਗਾਰ ਲਿਓ ਡੱਬੇ ਨੂੰ ਪੂਰਾ ਰੈੱਡ ਕੱਪੜੇ ਦੇ ਨਾਲ ਪੂਰਾ ਐਨ, ਜਿਵੇਂ ਬਾਕਸ ਹੁੰਦਾ ਵਿਆਹ ਵਾਲੀ ਕੁੜੀ ਦਾ, ਉਸ ਤਰ੍ਹਾਂ ਤੁਸੀਂ ਉਹਨੂੰ ਉਹਦੇ ਵਿੱਚ ਚੂੜੀਆਂ, ਨੇਲ ਪਾਲਿਸ਼, ਸੰਧੂਰ, ਕਾਜਲ ਦੀ ਡੱਬੀ ਅਤੇ ਹੋਰ ਵੀ ਜੋ ਵੀ ਕੁਛ ਹੁੰਦਾ ਹੋ ਸਕੇ ਛੋਟੇ ਛੋਟੇ, ਮੈਂ ਇਹ ਨਹੀਂ ਕਹਿੰਦੀ ਵੀ ਸੋਨੇ ਦੇ, ਆਰਟੀਫਿਸ਼ਲ ਨਿੱਕੇ ਨਿੱਕੇ ਟੋਪਸ ਜਾਂ ਫਿਰ ਝੁੱਲੀ ਵਾਲੇ ਕਾਂਟੇ, ਇਹ ਚੀਜ਼ਾਂ ਜੇ ਤੁਸੀਂ ਲੈ ਜਾਓ। ਸੰਧੂਰ ਲਿਜਾਣਾ ਬਿਲਕੁਲ ਨਾ ਭੁੱਲਿਓ, ਔਰ ਨੇਲ ਪਾਲਿਸ਼, ਚੂੜੀਆਂ ਅਤੇ ਇੱਕ ਚੁੰਨੀ ਵਧੀਆ ਰੈੱਡ ਰੰਗ, ਛੋਟੀ ਜਿਹੀ ਹੁੰਦੀ, ਕੋਈ ਜ਼ਿਆਦਾ ਵੱਡੀ ਨਹੀਂ ਹੁੰਦੀ, ਉਹ ਜ਼ਰੂਰ ਲੈ ਕੇ, ਜਾਂ ਰੈੱਡ ਜਾਂ ਪੀਲੀ। ਇਹ ਤੁਸੀਂ ਸ਼ਿਵ ਭਗਵਾਨ ਦੇ ਜਿੱਥੇ ਮਾਂ ਮਾਂ ਪਾਰਵਤੀ ਸ਼ਿਵ ਭਗਵਾਨ ਦੀ ਇਕੱਠਿਆਂ ਦੀ ਮੂਰਤੀ ਹੁੰਦੀ ਆ, ਉੱਥੇ ਤੁਸੀਂ ਰੱਖਣਾ। ਬਾਕੀ ਤੁਸੀਂ ਸ਼ਿਵ ਪਾਰਵਤੀ ਦੇ ਸੰਧੂਰ ਦਾ ਤਿਲਕ ਜ਼ਰੂਰ ਲਾਉਣਾ ਹੈ ਕਿ ਨਹੀਂ? ਇੰਨਾ ਕੁ ਕੰਮ ਜ਼ਰੂਰ ਕਰਿਓ, ਸੰਧੂਰ ਦਾ ਤਿਲਕ ਜ਼ਰੂਰ ਲਾਇਓ। ਛੋਟੇ ਛੋਟੇ ਕੰਮ ਨੇ, ਕੋਈ ਵੱਡੇ ਨਹੀਂ। ਸ਼ਿਵ ਭਗਵਾਨ ਦਾ ਲੰਗੋਟਾ ਜ਼ਰੂਰ ਲੈ ਕੇ ਜਾਇਓ। ਇਹ ਤਾਂ ਸਾਰਿਆਂ ਨੂੰ ਪਤਾ ਵੀ ਨੀਲੇ ਰੰਗ ਦਾ ਲੰਗੋਟ ਸ਼ਿਵ ਭਗਵਾਨ ਦੇ ਸ਼ਿਵਲਿੰਗ ਤੇ ਚੜਾਉਣਾ ਵਾ। ਅਗਰ ਸ਼ਿਵਲਿੰਗ ਤੇ ਨਹੀਂ ਪੁਜਾਰੀ ਚੜਾਉਣ ਦਿੰਦਾ, ਕਈ ਵਾਰੀ ਹੁੰਦਾ ਵੀ ਅਸੀਂ ਨਹੀਂ ਚੜਾਉਣ ਦੇਣਾ, ਤੁਸੀਂ ਜਿੱਥੇ ਮਾਂ ਦੀ ਆਪਣੇ ਭਗਵਾਨ ਦੀ ਮੂਰਤੀ ਆ ਉਸ ਦੇ ਅੱਗੇ ਹੀ ਰੱਖ ਦਿਓ। ਇੰਨਾ ਕੰਮ ਜ਼ਰੂਰ ਕਰਿਓ, ਜੋਤ ਜ਼ਰੂਰ ਲਾਇਓ ਅਤੇ ਧੂਪ ਬੱਤੀ ਜ਼ਰੂਰ ਕਰੋ। ਸ਼ਿਵਲਿੰਗ ਦਾ ਪਤਾ ਹੀ ਪਤਾ ਵੀ ਇਸ਼ਨਾਨ ਕਰਾਉਣਾ ਹੀ ਕਰਾਉਣਾ। ਉਸ ਦਿਨ ਤੁਸੀਂ ਲਿਜਾਣਾ ਕੀ ਕੀ ਆ? ਥਾਲੀ ਪੂਰੀ ਸਜਾ ਕੇ ਲੈ ਕੇ ਜਾਣੀ ਆ, ਬਿਲ ਪੱਤਰ, ਸੁੱਖੇ ਦੇ ਪੱਤੇ, ਜਿੰਨੇ ਵੀ ਤੁਹਾਡੇ ਕੋਲੋਂ ਫੁੱਲ ਜਾਂ ਹੁਣ ਚਿੱਟੇ, ਪੀਲੇ, ਰੈੱਡ ਹੈਂ, ਇਹ ਸਾਰੇ ਫੁੱਲ, ਜੇ ਕਿਤੇ ਜਾਮਨੀ ਰੰਗ ਦੇ ਫੁੱਲ ਮਿਲ ਜਾਣ, ਬੈਂ ਜਾਮਨੀ ਰੰਗ ਦੇ ਫੁੱਲ ਹੁੰਦੇ ਨੇ, ਜੇ ਉਹ ਮਿਲ ਜਾਣ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜੇ ਸੱਤ ਪ੍ਰਕਾਰ ਦੇ ਫੁੱਲ ਮਿਲ ਗਏ ਤੁਹਾਨੂੰ ਤਾਂ ਉਸ ਤੋਂ ਵਧੀਆ। ਅਗਰ ਨਹੀਂ ਮਿਲਦੇ, ਜਿੰਨੇ ਵੀ ਮਿਲਦੇ ਨੇ ਦੋ ਤਿੰਨ ਰੰਗ ਦੇ ਤੁਸੀਂ ਫੁੱਲ ਜ਼ਰੂਰ ਲੈ ਕੇ ਜਾਣੇ ਨੇ। ਬਾਕੀ ਬਿਲ ਪੱਤਰੀ ਲਿਜਾਣੀ ਨਾ ਭੁੱਲਿਓ, ਉਹ ਪੱਤੇ ਜ਼ਰੂਰ ਲੈ ਕੇ ਜਾਣੇ ਨੇ। ਸ਼ਿਵਲਿੰਗ ਨੂੰ ਇਸ਼ਨਾਨ ਕਰਵਾ ਕੇ ਤੁਸੀਂ ਇਹ ਉੱਥੇ ਜ਼ਰੂਰ ਰੱਖਣਾ। ਇੱਕ ਜੇ ਛੋਟਾ ਜਿਹਾ ਕੰਮ ਹੋਰ ਕਰ ਲਓ, ਜਿਹੜੀ ਸ਼ਿਵਲਿੰਗ ਦੀ ਕੱਚੀ ਟਾਹਣੀ ਹੁੰਦੀ ਆ, ਉਹਨੂੰ ਤੁਸੀਂ ਕੈਂਚੀ ਨਾਲ ਕੱਟ ਲਿਓ। ਕੱਟਣ ਤੋਂ ਬਾਅਦ ਉਹਦੇ ਛੋਟੇ ਛੋਟੇ ਇੰਨੇ ਇੰਨੇ ਕੁ, ਜਿੰਨਾ ਜਿੰਨੇ ਕੁ ਮਾਲਾ ਦੇ ਮੋਤੀ ਹੁੰਦੇ ਨੇ, ਉਹਨਾਂ ਨੂੰ ਤੁਸੀਂ ਜੇ ਜ਼ਿਆਦਾ ਨਹੀਂ ਤਾਂ ਅਠਾਰਾਂ ਕਰ ਲਿਓ। ਅਠਾਰਾਂ ਡੱਕਰੇ ਇੰਨੇ ਇੰਨੇ ਕੁ ਮੋਤੀਆਂ ਵਾਂਗੂ ਬਣਾ ਲਿਓ, ਉਹਦੇ ਕੈਂਚੀ ਨਾਲ ਕੱਟ ਕੇ ਉਹਨੂੰ ਲਾਲ ਰੰਗ ਦੇ ਧਾਗੇ ਵਿੱਚ ਪਰੋ ਲਿਓ।
ਪਰੋ ਕੇ ਸ਼ਿਵ ਭਗਵਾਨ ਦਾ ਸ਼ਿਵਲਿੰਗ ਹੁੰਦਾ, ਉਹਦੇ ਉੱਤੇ ਰੱਖ ਕੇ ਉੱਤੇ ਬਾਕੀ ਜਿਹੜਾ ਫੁੱਲ ਨੇ, ਪੱਤੇ ਨੇ, ਸਾਰਾ ਕੁਝ, ਇੱਕ ਪ੍ਰਸ਼ਾਦ ਜ਼ਰੂਰ ਲਵਾਇਓ। ਪ੍ਰਸ਼ਾਦ ਕਾਹਦਾ ਲਵਾਉਣਾ? ਬੂੰਦੀ ਦੇ ਲੱਡੂਆਂ ਦਾ। ਇਹ ਗੱਲਾਂ ਤੁਹਾਨੂੰ ਮੈਂ ਸਾਰੀਆਂ ਦੱਸਤੀਆਂ। ਹੁਣ ਇਹਦੇ ਨਾਲ ਤੁਸੀਂ ਹੋਰ ਕਰੋ। ਚੌਦਾਂ ਫਰਵਰੀ ਦਿਨ ਸ਼ਨੀਵਾਰ, ਇਹ ਇੱਕ ਦਿਨ ਆਉਣਾ ਸਾਲ 'ਚ। ਜੇ ਤੁਸੀਂ ਆਪਣੇ ਦੁੱਖ ਕਸ਼ਟ ਗਰੀਬੀ ਕੱਟਣੀ ਆ, ਬੱਚਿਆਂ ਦੀ ਤਰੱਕੀ ਭਾਲਦੇ ਹੋ, ਸਾਡੇ ਬੱਚੇ ਵਧੀਆ ਅੱਛੀ ਤਰੱਕੀ ਕਰਨ, ਸਾਡਾ ਘਰ ਅੱਛੀ ਤਰੱਕੀ ਕਰੇ, ਹੈ ਕਿ ਨਹੀਂ, ਫਿਰ ਤੁਸੀਂ ਇਹ ਕੰਮ ਵੀ ਨਾਲ ਜ਼ਰੂਰ ਕਰਨਾ। ਇੱਕ ਤੁਸੀਂ ਦੀਵਾ ਜਗਾਉਣਾ, ਦੀਵਾ ਸ਼ਾਮ ਟਾਈਮ ਜਗਾਉਣਾ, ਕੋਈ ਸਵੇ ਜਾਂ ਫਿਰ ਸੂਰਜ ਉਦਾ ਹੋਣ ਤੇ, ਮਤਲਬ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਦੀਵਾ ਜਗਾਉਣਾ। ਚੌਦਾਂ ਫਰਵਰੀ ਦਿਨ ਸ਼ਨੀਵਾਰ ਤੁਸੀਂ ਜਗਾਉਣਾ ਕਿੱਥੇ ਆ? ਜਾਂ ਤਾਂ ਪਿੱਪਲ ਦੇ ਨੀਚੇ, ਜਾਂ ਬੋਹੜ ਦੇ ਨੀਚੇ, ਜਾਂ ਫਿਰ ਬਿੱਲ ਦੇ ਨੀਚੇ, ਤਿੰਨ ਜਗ੍ਹਾ ਤੇ ਜਗਾਉਣਾ ਦੀਵਾ ਇਹ। ਇਹਦੇ ਨਾਲ ਹੀ ਤੁਸੀਂ ਪਾਣੀ ਆਪਦੇ ਘਰੋਂ ਜ਼ਰੂਰ ਲੈ ਕੇ ਜਾਣਾ, ਪਾਣੀ ਜ਼ਰੂਰ ਉੱਥੇ ਪਹਿਲਾਂ ਪਾਉਣਾ, ਪਾਣੀ ਪਾਉਣਾ, ਪਾਣੀ ਦੇ ਨਾਲ ਤੁਸੀਂ ਬਾਅਦ 'ਚ ਦੀਵਾ ਲਾਉਣਾ ਤੇ ਤਿੰਨ ਅਗਰਬੱਤੀਆਂ। ਹੋ ਸਕੇ ਤੁਸੀਂ ਥੋੜ੍ਹੀ ਜਿਹੀ ਮੌਲੀ ਲੈ ਜਾਓ, ਜਿਹੜੇ ਬਿਰਛ ਨੂੰ ਤੁਸੀਂ ਮਤਲਬ ਜਿੱਥੇ ਤੁਸੀਂ ਦੀਵਾ ਲਾਇਆ ਉੱਥੇ ਤੁਸੀਂ ਉਹ ਮੌਲੀ ਵੀ ਬਣ ਸਕਦਾ। ਸਿਰਫ ਸਾਲ ਦੇ ਵਿੱਚ ਇੱਕ ਦਿਨ, ਇੱਕ ਦਿਨ ਇਹ ਤੁਸੀਂ ਕੰਮ ਕਰਨਾ। ਇਹ ਹੈਗਾ ਸ਼ਿਵ ਭਗਵਾਨ ਪਾਰਵਤੀ ਦਾ ਮਿਲਣ ਦਾ ਦਿਨ ਹੈ। ਇਦ ਉੱਦਣ ਇਹਨਾਂ ਨੇ ਮਿਲਣਾ ਵਾ। ਤੁਸੀਂ ਉੱਦਣ ਕੋਈ ਵੀ ਆਪਣੀ ਵਿਸ਼ ਪੂਰੀ ਕਰ ਸਕਦੇ ਹੋ, ਤੁਹਾਡਾ ਸਾਰੇ ਘਰ ਦਾ ਦਲਿੱਦਰ ਤੁਸੀਂ ਕੱਢ ਸਕਦੇ ਹੋ। ਇੱਕ ਦਿਨ ਇਹ ਕੰਮ ਕਰਨਾ, ਸ਼ਨੀਵਾਰ ਚੌਦਾਂ ਫਰਵਰੀ, ਇਹ ਯਾਦ ਰੱਖਿਓ, ਭੁੱਲ ਨਾ ਜਾਇਓ। ਅੱਛਾ ਜੀ।